ਬਸ ਚੰਦ ਸਕਿੰਟ।
ਇੱਕ ਪ੍ਰਭਾਵ ਨਿਕਲ ਕੇ ਆ ਰਿਹਾ ਹੈਗਾ ਕਿ ਪੁਲਿਸ ਨੇ ਇਹ ਐਫ ਆਈ ਆਰ ਦਰਜ ਕਰਕੇ ਜਿਹੜਾ ਬਲਕਾਰ ਸਿੱਧੂ ਨੂੰ ਬਹੁਤ ਕਸੂਤਾ ਫਸਾਤਾ ਹੈਗਾ, ਸਰਕਾਰ ਵਾਲੇ ਪਾਸਿਓਂ ਵੀ ਤੇ ਪੁਲਿਸ ਵਾਲੇ ਪਾਸਿਓਂ ਵੀ, ਕਿਉਂਕਿ ਵੇਖੋ ਜਦੋਂ ਅਦਾਲਤ 'ਚ ਮਸਲਾ ਇਹ ਆ ਗਿਆ, ਫਿਰ ਇੱਥੇ ਸਰਕਾਰ ਦੀ ਜਾਂ ਐਮਐਲਏ ਨਹੀਂ ਚੱਲਣੀ ਹੈਗੀ। ਅਦਾਲਤ ਤੋਂ ਬਾਹਰ ਬਾਹਰ ਜਿਹੜੀ ਉਹਨੇ ਚਲਾਉਣੀ ਚਲਾ ਲਈ ਹੈ। ਵਿਦਇਨ ਦਾ ਲੈਜਿਸਲੇਟਰ ਜਿਹੜੇ ਆ ਕੇ ਮੈਂਬਰ ਆਪ ਆਪਦੇ ਜਿਹੜੇ ਹੈਗੇ ਆ, ਉਹਨਾਂ ਬਾਰੇ ਤਾਂ ਟਕਰਾਅ ਪੈਦਾ ਹੋ ਸਕਦਾ। ਵੇਖੋ, ਉਹ ਆਡੀਓ ਤਾਂ ਉਹਦੀ ਹੈਗੀ ਆ, ਇਹ ਤਾਂ ਉਹਦੀ ਐਫ ਆਈ ਆਰ 'ਚ ਵੀ ਮੰਨ ਗਿਆ ਹੈਗਾ। ਤਾਂ ਉਹ ਫੈਬਰੀਕੇਟ ਕੀਤੀ ਹੈ, ਫੋਰਜ ਕੀਤੀ ਹੈ, ਇਸ ਗੱਲ ਦਾ ਤਾਂ ਕੋਈ ਮਤਲਬ ਨਹੀਂ ਬਣਦਾ ਹੈਗਾ। ਤਾਂ ਉਹਨੇ ਕਿਹਾ ਵੀ ਸਿਰਫ ਇੰਨੀ ਗੱਲ ਨਹੀਂ ਹੈਗੀ, ਇਸ ਤੋਂ ਬਾਅਦ ਵੀ ਅੱਗੇ ਵੀ ਬਹੁਤ ਗੱਲਾਂ ਹੈਗੀਆਂ ਜਿਹ 'ਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਬਾਰੇ ਬੜੇ ਗਲਤ ਕਮੈਂਟ ਕੀਤੇ ਗਏ ਹੈਗੇ, ਉਹਦੇ ਭਾਈਚਾਰੇ ਬਾਰੇ ਜਾਂ ਉਹਦੀ ਪੱਗ ਬਾਰੇ।
ਨਮਸਕਾਰ ਜੀ, ਮੈਂ ਹਾਂ ਤੁਹਾਡਾ ਆਪਣਾ Balwinder Hali ਤੇ ਤੁਸੀਂ ਦੇਖ ਰਹੇ ਹੋ Punjab Diary.
ਤੁਸੀਂ ਵੀ ਉਹ ਐਫ ਆਈ ਆਰ ਪੜ੍ਹ ਲਈ ਹੋਣੀ, ਹੁਣ ਸਾਰੇ ਪੰਜਾਬ ਨੇ ਐਫ ਆਈ ਆਰ ਪੜ੍ਹ ਲਈ ਹੈ। ਇਹ ਜਿਹੜੀ ਐਫ ਆਈ ਆਰ ਹੈਗੀ ਮਨਿੰਦਰਜੀਤ ਸਿੱਧੂ ਤੇ ਉਹਦਾ ਕੀ ਅਸਰ ਹੁੰਦਾ ਹੈ ਤਾਂ ਬਾਅਦ ਦੀ ਗੱਲ ਆ, ਬਟ ਇਹਦੇ ਚੋਂ ਇੱਕ ਪ੍ਰਭਾਵ ਨਿਕਲ ਕੇ ਆ ਰਿਹਾ ਹੈਗਾ ਕਿ ਪੁਲਿਸ ਨੇ ਇਹ ਐਫ ਆਈ ਆਰ ਦਰਜ ਕਰਕੇ ਜਿਹੜਾ ਬਲਕਾਰ ਸਿੱਧੂ ਨੂੰ ਬਹੁਤ ਕਸੂਤਾ ਫਸਾਤਾ ਹੈਗਾ। ਸਿਆਸਤ ਦੇ ਵਿੱਚ ਮਤਲਬ ਲੱਤਾਂ ਖਿੱਚਣ ਵਾਲਾ ਜਿਹੜਾ ਰਿਵਾਜ ਉਹ ਬਹੁਤ ਹੈਗਾ, ਜਾਂ ਮਤਲਬ ਦੂਜੇ ਬੰਦੇ ਨੂੰ ਥੱਲੇ ਵਿਖਾਉਣਾ। ਤਾਂ ਬਲਕਾਰ ਸਿੱਧੂ ਦੀ ਇੱਕ ਤਾਂ ਇਹ ਸਮੱਸਿਆ ਖੜ੍ਹੀ ਹੋ ਗਈ ਕਿ ਸਰਕਾਰ ਉਹਦੇ ਨਾਲ ਡੈਫੀਨੇਟਲੀ ਨਾਰਾਜ਼ ਹੈਗੀ ਹੈ ਕਿ ਖਾਮਖਾਹ ਇੱਕ ਵਿਵਾਦ ਪੈਦਾ ਹੋਇਆ, ਕਿਉਂਕਿ ਉਹਦੀ ਇੱਕ ਆਡੀਓ ਚੱਲੀ ਹੈਗੀ ਹੈ। ਵੇਖੋ, ਉਹ ਆਡੀਓ ਤਾਂ ਉਹਦੀ ਹੈਗੀ ਹੈ, ਇਹ ਤਾਂ ਉਹਦੀ ਐਫ ਆਈ ਆਰ 'ਚ ਵੀ ਮੰਨ ਗਿਆ ਹੈਗਾ। ਤਾਂ ਉਹ ਫੈਬਰੀਕੇਟ ਕੀਤੀ ਹੈ, ਫੋਰਜ ਕੀਤੀ ਹੈ, ਇਸ ਗੱਲ ਦਾ ਤਾਂ ਕੋਈ ਮਤਲਬ ਨਹੀਂ ਬਣਦਾ ਹੈਗਾ। ਇਹਦੇ ਤੇ ਮਨਿੰਦਰਜੀਤ ਸਿੱਧੂ ਤੇ ਕੀ ਅਸਰ ਹੈ, ਇਹ ਤਾਂ ਬਾਅਦ ਦੀ ਗੱਲ ਹੈਗੀ। ਤਾਂ ਜੋ ਅੱਜ ਉਹਨਾਂ ਨੇ ਜਿਹੜਾ ਹੈਗਾ D I G Firozpur range, Bathinda range Bathinda ਤੇ ਐਸ ਐਸ ਪੀ ਨੂੰ ਕੰਪਲੇਂਟਸ ਭੇਜ ਕੇ ਬਲਕਾਰ ਸਿੱਧੂ ਦੇ ਖਿਲਾਫ ਪਰਚਾ ਦਰਜ ਕਰਨ ਦੀ ਮੰਗ ਕੀਤੀ ਹੈ। ਦੂਜੇ ਪਾਸੇ ਜਿਹੜੇ ਬੰਦੇ ਨਾਲ ਗੱਲਬਾਤ ਹੋਈ ਸੀ ਤੇ ਜਿਸ ਬੰਦੇ ਨੇ ਰਿਕਾਰਡਿੰਗ ਕੀਤੀ ਸੀ, ਉਹਨੇ ਇਸ ਗੱਲ ਨੂੰ ਸਰਟੀਫਾਈ ਕਰਤਾ ਵੀ ਹਾਂ, ਇਹ ਉਹੀ ਗੱਲਬਾਤ ਆ ਜਿਹੜੀ ਮੈਂ ਬਲਕਾਰ ਸਿੱਧੂ ਨਾਲ ਗੱਲ ਕੀਤੀ ਹੈਗੀ ਹੈ। ਤਾਂ ਉਹਨੇ ਕਿਹਾ ਵੀ ਸਿਰਫ ਇੰਨੀ ਗੱਲ ਨਹੀਂ ਹੈਗੀ, ਇਸ ਤੋਂ ਬਾਅਦ ਵੀ ਅੱਗੇ ਵੀ ਬਹੁਤ ਗੱਲਾਂ ਹੈਗੀਆਂ ਜਿਹ 'ਚ ਪੰਜਾਬ ਵਿਧਾਨ ਸਭਾ ਦੇ ਸਪੀਕਰ ਬਾਰੇ ਬੜੇ ਗਲਤ ਕਮੈਂਟ ਕੀਤੇ ਗਏ ਹੈਗੇ, ਉਹਦੇ ਭਾਈਚਾਰੇ ਬਾਰੇ ਜਾਂ ਉਹਦੀ ਪੱਗ ਬਾਰੇ। ਤਾਂ ਜੇ ਮੈਨੂੰ ਹੁਣ ਐਂ ਲੱਗਦਾ ਕਿ ਹੁਣ ਜੋ ਲੜਾਈ ਵੱਧ ਗਈ ਹੈ, ਇਹ ਜਿਹੜੀਆਂ ਰਿਕਾਰਡਿੰਗ ਵੀ ਹੈ ਇਹ ਵੀ ਅਗਲੇ ਦਿਨਾਂ 'ਚ ਸਾਹਮਣੇ ਆਉਣਗੀਆਂ। ਤਾਂ ਸਰਕਾਰ ਕਿਸੇ ਵੀ ਵਿਧਾਇਕ ਤੋਂ ਇਹ ਆਸ ਨਹੀਂ ਰੱਖਦੀ ਕਿ ਉਹ ਸਰਕਾਰ ਦਾ ਅਕਸ ਖਰਾਬ ਕਰੇ ਜਾਂ ਸਰਕਾਰ ਲਈ ਕੋਈ ਸਮੱਸਿਆ ਖੜ੍ਹੀ ਕਰੇ। ਤਾਂ ਬਲਕਾਰ ਸਿੱਧੂ ਨੇ ਖਾਮਖਾਹ ਜਿਹੜੀ ਗੱਲ, ਜਿਹੜੀ ਕਰੌਲਾ ਜਾਂ ਵਿਵਾਦ ਦਾ ਗੱਲਬਾਤ ਨਹੀਂ ਨਿਬੜ ਸਕਦਾ ਸੀ, ਉਹਦੇ 'ਚ ਉਹਨੇ ਆਪਦਾ ਪ੍ਰਭਾਵ ਵਰਤ ਕੇ ਜਿਹੜੇ ਪਰਚੇ ਦਰਜ ਕਰਵਾਏ ਆ, ਉਹਦੇ 'ਚ ਉਹਨਾਂ ਨੂੰ ਮੈਨੂੰ ਲੱਗਦਾ ਕਾਫੀ ਸਿਆਸੀ ਇਹਦਾ ਜਿਹੜਾ ਹੈਗਾ ਖਮਿਆਜ਼ਾ ਉਹ ਭੁਗਤਣਾ ਪਊਗਾ, ਸਰਕਾਰ ਵਾਲੇ ਪਾਸਿਓਂ ਵੀ ਤੇ ਪੁਲਿਸ ਵਾਲੇ ਪਾਸਿਓਂ ਵੀ, ਕਿਉਂਕਿ ਵੇਖੋ ਜਦੋਂ ਅਦਾਲਤ 'ਚ ਮਸਲਾ ਇਹ ਆ ਗਿਆ, ਫਿਰ ਇੱਥੇ ਸਰਕਾਰ ਦੀ ਜਾਂ ਐਮਐਲਏ ਨਹੀਂ ਚੱਲਣੀ ਹੈਗੀ। ਅਦਾਲਤ ਤੋਂ ਬਾਹਰ ਬਾਹਰ ਜਿਹੜੀ ਉਹਨੇ ਚਲਾਉਣੀ ਚਲਾ ਲਈ ਹੈ। ਇਹ ਉਹਨੂੰ ਮਤਲਬ ਕਾਨੂੰਨੀ ਤੌਰ 'ਤੇ, ਸਿਆਸੀ ਤੌਰ 'ਤੇ ਮਹਿੰਗਾ ਪਊਗਾ, ਉਹ ਐਡਮਿਟ ਕਰਦਾ ਔਰ ਇਸ ਗੱਲ ਦੀ ਪੜਤਾਲ ਹੋ ਸਕਦੀ ਹੈ। ਜਿਹੜੀ ਫੋਰੈਂਸਿਕ ਸਾਇੰਸ ਹੈਗੀ ਆ, ਤੁਹਾਡੇ ਵਾਇਸ ਸੈਂਪਲਿੰਗ ਲੈ ਕੇ ਉਹ ਚੈੱਕ ਕਰ ਸਕਦੀ ਹੈ ਕਿ ਇਹਦੇ ਨਾਲ ਕੋਈ ਛੇੜਛਾੜ ਹੋਈ ਆ ਜਾਂ ਨਹੀਂ ਹੋਈ। ਔਰ ਇਹ ਗੱਲ ਤਾਂ ਉਹਨੂੰ ਵੀ ਪਤਾ ਹੈਗਾ ਕਿ ਛੇੜਛਾੜ ਨਹੀਂ ਹੋਈ। ਹਾਂ, ਇਹ ਗੱਲ ਆ ਕਿ ਉਹਦੀ ਇੱਕ ਰਿਕਾਰਡਿੰਗ ਸੀ, ਉਹ ਅਗਾਂਹ ਪੱਤਰਕਾਰ ਚਲਾਉਣੀ ਚਾਹੀਦੀ ਹੈ, ਨਹੀਂ ਚਲਾਉਣੀ ਚਾਹੀਦੀ, ਇਹ ਇੱਕ ਅਲੱਗ ਵਿਸ਼ਾ ਹੈਗਾ। ਬਟ ਇਹ ਕਹਿਣਾ ਕਿ ਇਹ ਮੇਰੀ ਰਿਕਾਰਡਿੰਗ ਹੈ ਹੀ ਨਹੀਂ, ਇਹ ਇੱਕ ਤਰ੍ਹਾਂ ਦਾ ਝੂਠ ਮਾਰਨਾ। ਤਾਂ ਮੈਨੂੰ ਲੱਗਦਾ ਵੀ ਹੁਣ ਮਤਲਬ ਬਲਕਾਰ ਸਿੱਧੂ ਲਈ ਜਿਹੜਾ ਕਲੇਸ਼ ਹੈਗਾ, ਇਹ ਜਲਦੀ ਖਤਮ ਹੋਣ ਵਾਲਾ ਨਹੀਂ ਹੈਗਾ।
ਜਿਹੜਾ ਤੁਸੀਂ ਕਹਿ ਰਹੇ ਹੋ ਕਿ ਹੋਰ ਵੀ ਰਿਕਾਰਡਿੰਗਾਂ ਆ ਸਕਦੀਆਂ, ਉਹਦੇ ਨਾਲ ਤਾਂ ਫਿਰ ਆਮ ਆਦਮੀ ਪਾਰਟੀ ਦਾ ਆਪਸ ਵਿੱਚ ਹੀ ਖਿਲਾਰਾ ਪੈਣ ਦੀਆਂ ਸੰਭਾਵਨਾਵਾਂ ਬਣ ਗਈਆਂ।
ਵੇਖੋ, ਦੋ ਗੱਲਾਂ ਹੈਗੀਆਂ ਹਲ ਸਾਹਿਬ ਵੀ ਜੇ ਬਲਕਾਰ ਸਿੱਧੂ ਕਿਸੇ ਬੰਦੇ ਕੋਲੇ ਕਿਸੇ ਤੀਜੇ ਬੰਦੇ ਨੂੰ ਗਾਲਾਂ ਕੱਢ ਰਿਹਾ ਹੈਗਾ, ਤਾਂ ਡੈਫੀਨੇਟਲੀ ਉਹਦੇ ਮਨ 'ਚ ਇਹ ਤਾਂ ਆਊਗਾ ਯਾਰ ਕਿ ਮੈਂ ਇੰਨੀ ਸੀਨੀਅਰ ਪੋਸਟ 'ਤੇ ਬੈਠਾ ਤੇ ਮੇਰੇ ਬਾਰੇ ਕੀ ਸੋਚਦਾ ਹੈਗਾ। ਬਟ ਇਹਦਾ ਜਿਹੜਾ ਸਭ ਤੋਂ ਵੱਧ ਖਮਿਆਜ਼ਾ ਹੈਗਾ, ਉਹ ਬਲਕਾਰ ਸਿੱਧੂ ਨੂੰ ਭੁਗਤਣਾ ਪੈਣਾ। ਮਤਲਬ ਬਾਕੀ ਦਾ ਤਾਂ ਚਲੋ ਵੀ ਪਿੱਠ ਪਿੱਛੇ ਗਾਲ ਕੱਢ ਗਿਆ ਤਾਂ ਉਹਦਾ ਹੁਣ ਉਸ ਲੈਵਲ 'ਤੇ ਸ਼ਾਇਦ ਗੱਲ ਨਾ ਜਾਵੇ। ਵਿਦਇਨ ਦਾ ਲੈਜਿਸਲੇਟਰ ਜਿਹੜੇ ਆ ਕੇ ਮੈਂਬਰ ਆਪ ਆਪਦੇ ਜਿਹੜੇ ਹੈਗੇ ਆ, ਉਹਨਾਂ ਬਾਰੇ ਤਾਂ ਟਕਰਾਅ ਪੈਦਾ ਹੋ ਸਕਦਾ। ਹਾਲਾਂਕਿ ਚਲੋ ਭਗਵੰਤ ਮਾਨ ਜਾਂ ਸਰਕਾਰ ਨੂੰ ਕਹਿ ਦਈਏ, ਉਸ ਨੂੰ ਤਾਂ ਇਸ ਗੱਲ ਦਾ ਫਰਕ ਨਹੀਂ ਪੈਂਦਾ। ਉਹ ਤਾਂ ਮੈਨੂੰ ਲੱਗਦਾ ਸਰਕਾਰ ਨੇ ਆਪਦੀ ਨਾਰਾਜ਼ਗੀ ਨੂੰ ਜ਼ਾਹਰ ਵੀ ਕਰਤੀ ਵੀ ਭਾਈ ਜਿਹੜਾ ਤੇਰੇ ਐਕਸ਼ਨ ਹੈਗਾ, ਇਹ ਸਰਕਾਰ ਦੇ ਐਕਸ਼ਨ ਨੂੰ ਢਾਹ ਲਾਉਣ ਵਾਲਾ ਹੈਗਾ ਤੇ ਤੈਨੂੰ ਮਤਲਬ ਦਾ ਮੁੱਦਾ ਜਿਹੜਾ ਹੈਗਾ ਨਜਿੱਠਣਾ ਨਹੀਂ ਆਇਆ ਹੈਗਾ। ਸ਼ਾਇਦ ਪਤਾ ਲੱਗਾ ਕਿ ਅੱਜ ਮੁੱਖ ਮੰਤਰੀ ਨੇ ਐਮ ਐਲ ਏ ਨੂੰ ਉੱਥੇ ਬੁਲਾਇਆ ਵੀ ਹੈਗਾ।
ਇੱਕ ਗੱਲ ਇਹਦੇ 'ਚ ਹੋਰ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਆਮ ਤੌਰ ਤੇ ਜਿਹੜਾ ਪੰਜਾਬ ਦਾ ਵੂਮਨ ਕਮਿਸ਼ਨ ਆ, ਉਹ ਨਿੱਕੀ ਨਿੱਕੀ ਗੱਲ ਤੇ ਵੀਡੀਓ ਪਾਉਂਦਾ ਰਹਿੰਦਾ ਤੇ ਇਹਦੇ ਵਿੱਚ ਇੰਨੀ ਭੱਦੀਆਂ ਭਾਸ਼ਾ ਵਰਤੀ ਗਈ ਔਰਤਾਂ ਨੂੰ ਲੈ ਕੇ ਤੇ ਇੱਕ ਵਾਰੀ ਵੀ ਉਹਨੇ ਕੁਝ ਨਹੀਂ ਬੋਲਿਆ।
ਹੂੰ ਹੂੰ ਦੇਖੋ ਸਰ, ਜਿਹੜਾ Crime ਹੈਗਾ ਇਹ ਬੇਹੱਦ ਸੈਂਸਟਿਵ ਗੱਲ ਹੈਗੀ ਆ, ਬਹੁਤ ਨੀਚ ਕਿਸਮ ਦੀ ਗੱਲ ਆ ਕਿਸੇ ਔਰਤ ਜਾਤ ਬਾਰੇ ਇਸ ਤਰ੍ਹਾਂ ਬੋਲਣਾ। ਮੈਂ ਹੈਰਾਨ ਇਹ ਹੈਗਾ ਕਿ ਨਿੱਕੀ ਨਿੱਕੀ ਗੱਲ 'ਤੇ ਜਿਹੜਾ ਵੂਮਨ ਕਮਿਸ਼ਨ ਆ ਜਾਂ ਸਾਰੇ ਕਮਿਸ਼ਨ ਆ ਐਕਸ਼ਨ ਲੈਂਦੇ ਆ, ਅੱਜ ਜਦੋਂ ਇੰਨਾ ਵਾਇਰਲ ਹੋ ਗਿਆ ਹੈਗਾ, ਉਹਦੇ ਬਾਰੇ ਉਹਨਾਂ ਨੇ ਕੋਈ ਘੱਟੋ ਘੱਟ ਇਹੀ ਪਤਾ ਕਰ ਲੈਣ ਵੀ ਇਹ ਵੀਡੀਓ ਸੱਚੀ ਹੈ ਕਿ ਝੂਠੀ ਹੈ, ਚਲ ਇਹ ਗੱਲ ਹੀ ਪਤਾ ਲੱਗ ਜੂਗੀ। ਜਾਂ ਜਿਹੜੇ ਔਰਤਾਂ ਦੇ ਹੱਕਾਂ ਲਈ ਲੜਨ ਵਾਲੀਆਂ ਜਥੇਬੰਦੀਆਂ ਹੈਗੀਆਂ, ਮੈਂ ਉਹਨਾਂ ਦਾ ਕਿਸੇ ਦਾ ਬਿਆਨ ਨਹੀਂ ਵੇਖਿਆ ਜਿਹਨੇ ਨੇ ਇਹਦੀ ਕੰਟਰਾਡਿਕਸ਼ਨ ਕੀਤੀ ਹੋਵੇ। ਇਹਦੀ ਕੰਟਰਾਡਿਕਸ਼ਨ ਜਾਂ ਇਹਦਾ ਨਿੰਦਣਾ, ਇਹਦਾ ਵਿਰੋਧ ਕਰਨਾ, ਇਹ ਹਰ ਉਸ ਬੰਦੇ ਨੂੰ ਚਾਹੀਦਾ ਹੈਗਾ ਜਿਹੜਾ ਰਿਸਪੈਕਟ ਨਾਲ ਰਹਿਣਾ ਚਾਹੁੰਦਾ ਹੈਗਾ। ਜੇ ਤੁਹਾਡਾ ਲੀਡਰ ਹੈਗਾ, ਐਮ ਐਲ ਏ ਹੈਗਾ, ਉਹਦੀ ਭਾਸ਼ਾ ਇਸ ਤਰ੍ਹਾਂ ਦੀ ਹੈ ਵੀ ਉਹ ਇੱਕ ਕਲਾਕਾਰ ਆ, ਵੀਹ ਸਾਲ ਉਹ ਕਲਾਕਾਰ ਰਿਹਾ ਔਰ ਉਹਦੀ ਸੋਚ ਕਿਹੋ ਜਿਹੀ ਹੈ, ਜੇ ਉਹ ਇਸ ਤਰ੍ਹਾਂ ਦਾ ਬੰਦਾ ਹੈਗਾ ਤਾਂ ਮੈਨੂੰ ਐਂ ਲੱਗਦਾ ਕਿ ਉਹਨੂੰ ਜੇ ਸਿਆਣਾ ਹੋਵੇ ਤਾਂ ਉਹਨੂੰ ਸ਼ਰਮ ਨਾਲ ਹੀ ਰਿਜ਼ਾਈਨ ਕਰਕੇ ਪਾਸੇ ਪੈ ਜਾਣਾ ਚਾਹੀਦਾ। ਇੱਕ।